ਹਾਂਜੀ, ਸਤਿ ਸ਼੍ਰੀ ਅਕਾਲ। I hope ਤੁਸੀਂ ਸਾਰੇ ਤੰਦਰੁਸਤ ਹੋ ਐਂਡ ਬਹੁਤ ਸੌਖੇ ਤਰੀਕੇ ਦੇ ਨਾਲ ਆਪਣੇ ਚੈਨਲ ਤੋਂ ਤੁਸੀਂ ਇੰਗਲਿਸ਼ ਸਿੱਖ ਰਹੇ ਹੋ। ਆਪਾਂ ਇੱਕ ਵਰਡਸ ਦੀ ਸੀਰੀਜ਼ ਚਲਾਈ ਹੋਈ ਹੈ। ਹਰ ਵੀਡੀਓ ਦੇ ਵਿੱਚ ਮੈਂ ਪੰਜ ਸ਼ਬਦ ਲੈ ਕੇ ਆਉਣਾ ਹੁੰਦਾ, ਉਹਨਾਂ ਨੂੰ ਐਕਸਪਲੇਨ ਕਰਦਾ, ਉਹਨਾਂ ਦਾ ਇੱਕ ਸੈਂਟੈਂਸ ਬਣਾ ਕੇ ਤੁਹਾਨੂੰ ਦੱਸਦਾ। ਹਰ ਸ਼ਬਦ ਦਾ ਜਿਹੜਾ ਯੂਜ਼ ਹੈ ਉਹ ਡਿਫਰੈਂਟ ਹੁੰਦਾ ਹੈ, ਭਾਵੇਂ ਉਹਦਾ ਸਿਨੋਨਿਮ ਹੀ ਕਿਉਂ ਨਾ ਹੋਵੇ, ਠੀਕ ਹੈ। ਸੋ ਇਸੇ ਕਰਕੇ ਜਿਹੜੇ ਮੈਂ ਸੈਂਟੈਂਸ ਬਣਾ ਕੇ ਤੁਹਾਨੂੰ ਦੱਸਦਾ ਉਹ ਬਹੁਤ ਜ਼ਰੂਰੀ ਨੇ। ਸੋ ਅਗਰ ਵੀਡੀਓ ਤੁਸੀਂ ਐਂਡ ਤੱਕ ਦੇਖੋਗੇ ਤਾਂ ਤੁਹਾਨੂੰ ਪ੍ਰੋਪਰ ਸਮਝ ਆਏਗੀ ਕਿ ਅਸੀਂ ਇਸ ਨੂੰ ਸੈਂਟੈਂਸ ਦੇ ਵਿੱਚ ਕਿਵੇਂ ਯੂਜ਼ ਕਰਨਾ ਹੈ। ਸੋ ਇਹ ਆਪਣੇ ਸ਼ਬਦਾਂ ਦੀ ਕਲਾਸ ਹੈ, ਇੰਗਲਿਸ਼ ਵੋਕੈਬ ਦੀ ਕਲਾਸ ਹੈ, ਜੋ ਕਿ ਮੈਂ ਤੁਹਾਨੂੰ ਆਪਣੇ ਚੈਨਲ ਤੇ ਪ੍ਰੋਵਾਈਡ ਕਰਦਾ ਹਾਂ। ਪਰ ਅਗਰ ਤੁਸੀਂ ਸੈਂਟੈਂਸ ਬਣਾਉਣੇ ਸਿੱਖਣੇ ਨੇ, ਪ੍ਰੋਪਰ ਰਾਈਟਿੰਗ ਐਂਡ ਸਪੀਕਿੰਗ ਸਿੱਖਣੀ ਹੈ, ਤਾਂ ਤੁਹਾਨੂੰ ਪ੍ਰੋਪਰ ਕੋਰਸ ਜੁਆਇਨ ਕਰਨਾ ਪਏਗਾ। ਦੋ ਤੋਂ ਲੈ ਕੇ ਤਿੰਨ ਮਹੀਨਿਆਂ ਦੇ ਵਿੱਚ ਸਟੂਡੈਂਟ ਦਾ ਵਧੀਆ ਲੈਵਲ ਬਣ ਜਾਂਦਾ ਹੈ। ਘਰੇ ਬਿਠਾ ਕੇ ਆਪਾਂ ਆਨਲਾਈਨ ਕਲਾਸ ਦੇ ਥਰੂ ਪੂਰੇ ਪੰਜਾਬ ਦੇ ਵਿੱਚ ਪਿਛਲੇ ਸਾਢੇ ਤਿੰਨ ਸਾਲ ਤੋਂ ਸਿਖਾ ਰਹੇ ਹਾਂ ਐਂਡ ਮੈਂ ਪਿਛਲੇ ਅੱਠ ਸਾਲ ਤੋਂ ਬੇਸਿਕ ਇੰਗਲਿਸ਼ ਟੀਚ ਕਰ ਰਿਹਾ। ਸੋ ਅਗਰ ਤੁਸੀਂ ਗਰੁੱਪ ਕਲਾਸ ਲੈਣੀ ਹੈ ਜਾਂ ਪਰਸਨਲ ਕਲਾਸ ਲੈਣੀ ਹੈ ਤਾਂ ਤੁਸੀਂ ਸਕਰੀਨ ਤੇ ਆ ਰਹੇ ਨੰਬਰ ਦੇ ਥਰੂ ਆਪਣੇ ਨਾਲ WhatsApp through contact ਕਰ ਸਕਦੇ ਹੋ ਜਾਂ ਕਾਲ ਤੇ ਗੱਲ ਵੀ ਕਰ ਸਕਦੇ ਹੋ। ਸੋ ਆਓ ਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ ਆਪਣੇ ਅੱਜ ਦੇ ਸ਼ਬਦ। ਹਾਂਜੀ, ਅੱਜ ਦੀ ਕਲਾਸ ਦਾ ਆਪਣਾ ਪਹਿਲਾ ਸ਼ਬਦ ਹੈ ਡਿਸਟਿੰਗੁਇਸ਼। ਇਹਦਾ ਮਤਲਬ ਹੁੰਦਾ ਅਲੱਗ-ਅਲੱਗ ਕਰਨਾ। Like I I distinguished. Distinguish ਜੋ ਮੈਂ ਬੋਲਦਾ ਉਹਨੂੰ ਐਜ਼ it is Punjabi ਚ ਲਿਖ ਲਿਆ ਕਰੋ। ਡਿਸਟਿੰਗੁਇਸ਼ ਪੰਜਾਬੀ ਚ ਲਿਖ ਲਓ, ਵਾਰ-ਵਾਰ ਪੜੋਗੇ ਤਿਆਰ ਹੋ ਜਾਊਗਾ। ਇਹੀ ਤਰੀਕਾ ਹੈ ਪ੍ਰੋਨੰਸੀਏਸ਼ਨ ਨੂੰ ਇੰਪਰੂਵ ਕਰਨ ਦਾ। I distinguished the students in three groups. ਲਓ ਜੀ, ਮੈਂ ਜਿਹੜੇ ਸਟੂਡੈਂਟ ਸੀ ਉਹਨਾਂ ਨੂੰ ਤਿੰਨ ਗਰੁੱਪਾਂ ਦੇ ਵਿੱਚ ਵੰਡਤਾ। ਹਾਂਜੀ, ਆਪਣਾ ਅਗਲਾ ਸ਼ਬਦ ਹੈ as compared to. As compared to ਦਾ ਮਤਲਬ ਹੁੰਦਾ ਹੈ ਜੇ ਤੁਲਨਾ ਕਰੀਏ ਤਾਂ। ਓਕੇ, ਮੈਂ ਇੱਥੇ ਸੈਂਟੈਂਸ ਬਣਾਉਣ ਲੱਗਿਆ। His performance was better than, ਉਹਦੀ ਪਰਫਾਰਮੈਂਸ ਵਧੀਆ ਸੀ than ਹਰ, ਉਹਦੇ ਤੋਂ। ਮਤਲਬ ਮੁੰਡੇ ਦੀ ਜਿਹੜੀ ਪਰਫਾਰਮੈਂਸ ਹੈ ਉਹ ਵਧੀਆ ਸੀ ਕੁੜੀ ਸੋ ਉਹਦੀ ਪਰਫਾਰਮੈਂਸ ਜ਼ਿਆਦਾ ਵਧੀਆ ਸੀ ਉਹਦੇ ਨਾਲੋਂ। ਇਹ ਕੁੜੀ ਹੈ ਤੇ ਇਹ ਮੁੰਡਾ ਹੈ, because ਮੁੰਡਾ ਮੁੰਡੇ ਲਈ ਆਪਾਂ ਹਿਜ਼ ਯੂਜ਼ ਕਰਦੇ ਹਾਂ, ਕੁੜੀ ਲਈ ਹਰ। ਸੋ ਇਹ ਤੁਸੀਂ ਕਿਵੇਂ ਸਿੱਖੋਗੇ? ਪ੍ਰੋਪਰ ਤੁਹਾਨੂੰ ਕੋਰਸ ਜੁਆਇਨ ਕਰਨਾ ਪਏਗਾ। ਜਿਹੜਾ ਸਟੂਡੈਂਟ ਮੇਰੇ ਕੋਲੇ ਤਿੰਨ ਮਹੀਨੇ ਲਾ ਗਿਆ, ਉਹਨੂੰ ਲਾਈਫ ਦੇ ਵਿੱਚ ਕਦੇ ਵੀ ਇੰਗਲਿਸ਼ ਨੂੰ ਲੈ ਕੇ ਕੋਈ ਦਿੱਕਤ ਨਹੀਂ ਹੋਏਗੀ। ਸੋ ਇਹ ਚੀਜ਼ਾਂ ਤੁਹਾਨੂੰ ਪ੍ਰੋਪਰ ਕਲਾਸ ਜੁਆਇਨ ਕਰਕੇ ਹੀ ਪਤਾ ਲੱਗਣਗੀਆਂ। ਸੋ ਅਗਲਾ ਸ਼ਬਦ ਹੈ ਆਪਣਾ ਜੀ ਕੰਪਲੀਮੈਂਟ, ਤਾਰੀਫ। He gave me a compliment. ਉਹਨੇ ਮੈਨੂੰ ਇੱਕ ਕੰਪਲੀਮੈਂਟ ਦਿੱਤਾ on my look, ਮੇਰੀ ਲੁੱਕ ਤੇ, ਮਤਲਬ ਉਹਨੇ ਮੇਰੀ ਲੁੱਕ ਦੀ ਤਾਰੀਫ ਕੀਤੀ, ਕਹਿਣ ਦਾ ਮਤਲਬ, ਠੀਕ ਹੈ। ਹਾਂਜੀ, ਨੈਕਸਟ ਹੈ integral. Integral is very important. ਇਹਦਾ ਮਤਲਬ ਜ਼ਰੂਰੀ ਹੁੰਦਾ ਹੈ। It is integral part of my life. ਇਹ ਮੇਰੀ ਜ਼ਿੰਦਗੀ ਦਾ ਜ਼ਰੂਰੀ ਪਾਰਟ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਅਸੈਂਸ਼ੀਅਲ ਵੀ ਜ਼ਰੂਰੀ ਹੁੰਦਾ ਹੈ। It is essential to mark mark the attendance, ਠੀਕ ਹੈ, ਮਾਰਕ ਦਾ ਅਟੈਂਡੈਂਸ, ਓਕੇ। ਕਹਿੰਦਾ ਇਹ ਬਹੁਤ ਜ਼ਰੂਰੀ ਹੈ, ਅਸੈਂਸ਼ੀਅਲ ਹੈ ਅਟੈਂਡੈਂਸ ਮਾਰਕ ਕਰਨਾ, ਠੀਕ ਹੈ ਜੀ। ਸੋ ਇਹ ਸੀ ਆਪਣੀ ਅੱਜ ਦੀ ਕਲਾਸ। ਤੁਸੀਂ ਇੱਕ ਕਾਪੀ ਲਗਾ ਲਓ ਜਿਹਦੇ ਵਿੱਚ ਐਦਾਂ ਹੀ ਜੋ ਮੈਂ ਕਰਵਾ ਰਿਹਾ, ਤੁਸੀਂ ਆਪਣੇ ਨੋਟਸ ਤਿਆਰ ਕਰ ਲਓ। ਵੈਸੇ ਜਦੋਂ ਪੰਜਾਹ ਸ਼ਬਦ ਹੋ ਜਾ ਕਰਨਗੇ, ਮੈਂ ਇੱਕ ਫੁੱਲ ਵੀਡੀਓ ਬਣਾ ਦਿਆ ਕਰੂੰਗਾ ਐਂਡ ਉਹਦਾ ਇੱਕ ਪੀਡੀਐਫ ਵੀ ਤੁਹਾਨੂੰ ਭੇਜ ਦਿਆ ਕਰੂੰਗਾ, ਠੀਕ ਹੈ ਜੀ। ਸੋ ਜਿਹਨੇ ਪੀਡੀਐਫ ਲੈਣਾ ਉਹ ਸਕਰੀਨ ਤੇ ਆ ਰਹੇ WhatsApp number ਦੇ ਥਰੂ ਆਪਣੇ ਨਾਲ ਕੰਟੈਕਟ ਕਰ ਸਕਦੇ ਨੇ। ਐਂਡ ਇਹ ਜੋ ਮੈਂ ਸੈਂਟੈਂਸ ਬਣਾਉਣਾ ਹੁੰਦਾ, ਇਹ ਤੁਹਾਨੂੰ ਫਿਰ ਹੀ ਆਉਣਗੇ ਅਗਰ ਤੁਸੀਂ ਪ੍ਰੋਪਰ ਦੋ ਤਿੰਨ ਮਹੀਨੇ ਆਪਣੇ ਕੋਲੇ ਲਗਾਓਗੇ। ਸੋ ਸ਼ਾਮ ਨੂੰ ਆਪਣੇ ਕੋਲ ਗਰੁੱਪ ਕਲਾਸਿਸ ਚੱਲਦੀਆਂ ਨੇ ਐਂਡ ਦਿਨ ਟਾਈਮ ਸਾਰਾ ਦਿਨ ਪਰਸਨਲ ਕਲਾਸਿਸ ਹੁੰਦੀਆਂ ਨੇ। ਜਿਹੜੇ ਸਟੂਡੈਂਟ ਬਾਹਰ ਰਹਿੰਦੇ ਨੇ, ਜਿਨ੍ਹਾਂ ਕੋਲੇ ਨਾਈਟ ਦਾ ਟਾਈਮ ਹੁੰਦਾ, ਸੋ ਉਹਨਾਂ ਲਈ ਆਪਾਂ ਸਪੈਸ਼ਲ ਨਾਈਟ ਦੇ ਬੈਚ ਵੀ ਪ੍ਰੋਵਾਈਡ ਕਰਦੇ ਹਾਂ। ਸੋ ਆਪਣੀ ਪ੍ਰੋਪਰ ਕਲਾਸ ਅਟੈਂਡ ਕਰਨ ਲਈ ਸਕਰੀਨ ਤੇ ਆ ਰਹੇ ਨੰਬਰ ਥਰੂ ਤੁਸੀਂ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ। ਸੋ ਪਹਿਲੀ ਕਲਾਸ ਤੁਹਾਨੂੰ ਐਜ਼ ਏ ਡੈਮੋ ਦਿੱਤੀ ਜਾਏਗੀ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਤੇ ਕਲਿੱਕ ਕਰ ਲਓ। ਸੋ ਅੱਜ ਦੀ ਕਲਾਸ ਅਗਰ ਤੁਹਾਨੂੰ ਇਨਫੋਰਮੇਟਿਵ ਲੱਗੀ, ਤੁਸੀਂ ਕੁਝ ਸਿੱਖਿਆ, ਤਾਂ ਤੁਸੀਂ ਮੇਰੇ ਦੋ ਕੰਮ ਜ਼ਰੂਰ ਕਰਨੇ ਨੇ। ਪਹਿਲਾ ਕੰਮ, ਵੀਡੀਓ ਦੇ ਨੀਚੇ ਵਧੀਆ ਜਿਹਾ ਕਮੈਂਟ ਕਰ ਦਿਓ। ਦੂਜਾ ਕੰਮ, ਵੀਡੀਓ ਦਾ ਲਿੰਕ ਕਾਪੀ ਕਰਕੇ WhatsApp status ਦੇ ਵਿੱਚ ਸ਼ੇਅਰ ਕਰ ਦਿਓ, ਤਾਂ ਕਿ ਜਿਸ ਵੀ ਸਟੂਡੈਂਟ ਦੀ ਇੰਗਲਿਸ਼ ਵੀਕ ਹੈ, ਇਸ ਚੈਨਲ ਦੇ ਨਾਲ ਜੁੜ ਕੇ ਆਪਣੀ ਇੰਗਲਿਸ਼ ਦਾ ਲੈਵਲ ਵਧੀਆ ਬਣਾ ਸਕੇ। ਓਕੇ ਜੀ, thank you so much, take care and all the best.